ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਖਬਰ ਸਿੱਧੂ ਮੂਸੇਵਾਲਾ ਕਤਲ ਕਾਂਡ ਦੇ ਨਾਲ ਜੁੜੀ ਹੋਈ ਹੈ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਅੱਜ ਮਾਨਸਾ ਦੀ ਮਾਣਯੋਗ ਅਦਾਲਤ ਦੇ ਵਿੱਚ ਪੇਸ਼ੀ ਹੋਈ ਹੈ ਔਰ ਇਸ ਪੇਸ਼ੀ ਦੇ ਦੌਰਾਨ ਸਿੱਧੂ ਮੂਸੇਵਾਲਾ ਦੇ ਨਾਲ ਵਾਰਦਾਤ ਦੇ ਸਮੇਂ ਮੌਜੂਦ ਸਿੱਧੂ ਮੂਸੇਵਾਲਾ ਦੇ ਦੋਸਤ ਗੁਰਪ੍ਰੀਤ ਸਿੰਘ ਦੀ ਗਵਾਹੀ ਹੋਈ ਹੈ ਔਰ ਗਵਾਹੀ ਦੇ ਸਮੇਂ ਸਿੱਧੂ ਮੂਸੇਵਾਲਾ ਦੀ ਲਾਸਟ ਰਾਈਡ ਥਾਰ ਅਤੇ ਸਿੱਧੂ ਮੂਸੇਵਾਲਾ ਨੂੰ ਕਤਲ ਕਰਨ ਦੇ ਸਮੇਂ ਇਸਤੇਮਾਲ ਕੀਤੀ ਗਈ AK-47 ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤੀ ਗਈ ਹੈ, ਜਿਸ ਨੂੰ ਗੁਰਪ੍ਰੀਤ ਸਿੰਘ ਨੇ ਪਹਿਚਾਣ ਕੇ ਗਵਾਹੀ ਦਿੱਤੀ ਹੈ। ਔਰ ਇਸ ਸਮੇਂ ਪੂਰੇ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਸਿੱਧੂ ਮੂਸੇਵਾਲਾ ਦੇ ਵਕੀਲ ਐਡਵੋਕੇਟ ਸਤਿੰਦਰਪਾਲ ਸਿੰਘ ਮਿੱਤਲ ਨੇ ਦੱਸਿਆ ਹੈ ਕਿ ਮਾਣਯੋਗ ਅਦਾਲਤ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਲਾਸਟ ਰਾਈਡ ਅਤੇ AK-47 ਪੇਸ਼ ਕੀਤੀ ਗਈ ਹੈ, ਜਿਸ ਨੂੰ ਲੈ ਕੇ ਸਿੱਧੂ ਮੂਸੇਵਾਲਾ ਦੇ ਨਾਲ ਘਟਨਾ ਦੇ ਸਮੇਂ ਮੌਜੂਦ ਗਵਾਹ ਵੱਲੋਂ ਪਹਿਚਾਣ ਕੀਤੀ ਗਈ ਹੈ ਅਤੇ ਦੋਸ਼ੀ ਪੱਖ ਦੇ ਵਕੀਲਾਂ ਦੁਆਰਾ ਗਵਾਹ ਨੂੰ ਕ੍ਰਾਸ ਕੀਤਾ ਗਿਆ ਹੈ। ਇਸ ਦੌਰਾਨ ਜੱਗੂ ਭਗਵਾਨਪੁਰੀਆ ਦੇ ਐਡਵੋਕੇਟ ਕਿਸੇ ਕਾਰਨ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋਏ, ਜਿਸ ਦੇ ਚਲਦਿਆਂ ਮਾਣਯੋਗ ਅਦਾਲਤ ਦੇ ਵੱਲੋਂ ਉਹਨਾਂ ਨੂੰ ਆਪਣਾ ਪੱਖ ਰੱਖਣ ਦੇ ਲਈ 27 ਸਤੰਬਰ ਨੂੰ ਪੇਸ਼ ਹੋਣ ਦੇ ਆਦੇਸ਼ ਜਾਰੀ ਕੀਤੇ ਗਏ ਹਨ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਅੱਜ ਸਾਰੇ ਹੀ ਦੋਸ਼ੀਆਂ ਨੂੰ ਵੀਡੀਓ ਕਾਨਫਰੰਸ ਦੇ ਜ਼ਰੀਏ ਪੇਸ਼ ਕੀਤਾ ਗਿਆ ਹੈ, ਜਦਕਿ ਮਨਦੀਪ ਰਈਆ ਨੂੰ ਸਰੀਰਕ ਰੂਪ ਦੇ ਵਿੱਚ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ ਤੇ ਹੁਣ ਅਗਲੀ ਸੁਣਵਾਈ 27 ਸਤੰਬਰ ਨੂੰ ਹੋਵੇਗੀ। ਅਤੇ ਦੱਸ ਦਈਏ ਕਿ 27 ਸਤੰਬਰ ਨੂੰ ਪੇਸ਼ ਹੋਣ ਦੇ ਮਾਣਯੋਗ ਅਦਾਲਤ ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਹਨ। ਉਹਨਾਂ ਦੱਸਿਆ ਹੈ ਕਿ ਅਗਲੀ ਪੇਸ਼ੀ ਤੇ ਸਿੱਧੂ ਮੂਸੇਵਾਲਾ ਦੇ ਪਿਤਾ ਅਤੇ ਦੂਸਰੇ ਗਵਾਹ ਨੂੰ ਵੀ ਪੇਸ਼ ਹੋਣ ਦੇ ਆਦੇਸ਼ ਜਾਰੀ ਕੀਤੇ ਗਏ ਨੇ। Bureau report, Ajit web TV.
ਬਿਲਕੁਲ, ਜਿਵੇਂ ਲਾਸਟ ਡੇਟ ਤੇ ਮਾਨਯੋਗ ਅਦਾਲਤ ਨੇ ਜਿਹੜਾ ਥਾਰ ਗੱਡੀ ਤੇ AK-47 weapon ਪੇਸ਼ ਕਰਨ ਦਾ ਹੁਕਮ ਕੀਤਾ ਸੀ, ਤਾਂ ਉਹਦੇ ਮੱਦੇਨਜ਼ਰ ਥਾਰ ਕਾਰ ਵੀ ਅੱਜ ਕੋਰਟ 'ਚ ਪੇਸ਼ ਕੀਤੀ ਗਈ ਤੇ AK-47 ਜਿਹੜੀ ਘਰਿੰਡਾ ਥਾਣੇ 'ਚ ਜਿਹੜੇ ਜਗਰੂਪ ਰੂਪਾ ਤੇ ਮੰਨੂ ਕੂਸਾ ਦਾ ਐਨਕਾਊਂਟਰ ਹੋਇਆ ਸੀ, ਉੱਥੋਂ ਬਰਾਮਦ ਹੋਈ ਸੀ, ਉਹ ਪੇਸ਼ ਕੀਤੀ ਗਈ ਸੀ। ਤੇ ਬਕਾਇਦਾ ਜਿਹੜੇ ਵਿਟਨੈਸ ਅੱਜ ਹੋਏ ਆ, ਉਹਨਾਂ ਨੇ ਉਹ ਵੈਪਨ ਦੀ ਤੇ ਗੱਡੀ ਦੀ ਆਇਡੈਂਟੀਫਿਕੇਸ਼ਨ ਕੀਤੀ ਹੈ। ਤੇ ਉਸ ਤੋਂ ਬਾਅਦ ਜਿਹੜਾ ਮਾਨਯੋਗ ਅਦਾਲਤ ਨੇ ਜਿਹੜੀ ਅਗਲੀ ਪੇਸ਼ੀ ਜਿਹੜੀ ਹੈਗੀ 27/9/2024 ਨਿਸ਼ਚਿਤ ਕੀਤੀ ਹੈ।
ਅੱਜ ਕਿੰਨੇ ਮੁਲਜ਼ਮ ਫਿਜ਼ੀਕਲ ਤੇ ਉਹ ਕੀਤੇ ਗਏ ਹੈਗੇ ਆ?
ਅੱਜ ਫਿਜ਼ੀਕਲੀ ਇੱਕ ਮਨਪ੍ਰੀਤ ਸਿੰਘ ਮੰਨੀ ਰਈਆ ਨੂੰ ਲੈ ਕੇ ਆਏ ਸੀ, ਬਾਕੀਆਂ ਦੀ ਬੀਸੀ ਹਲੇ ਚੱਲ ਰਹੀ ਹੈ ਤੇ ਹੋਰ ਕਿਸੇ ਨੂੰ ਫਿਜ਼ੀਕਲੀ ਪੇਸ਼ ਨਹੀਂ ਕੀਤਾ ਗਿਆ।
ਹੋਰ ਕੋਈ ਕੀ ਕੁਛ ਜਿਹੜਾ ਅੱਜ ਅਹਿਮ ਰਿਹਾ ਇਸ ਦੇ ਵਿੱਚ ਕੋਈ?
ਵਿਟਨੈਸ ਦੀ ਜਿਹੜੀ ਹੈਗੀ ਅੱਜ ਫਸਟ ਡੇ ਸੀਗਾ ਕਿ ਜਿਹੜਾ ਵਿਟਨੈਸ ਇਹਦੇ ਵਿੱਚ ਆਈ ਵਿਟਨੈਸ ਸੀਗਾ, ਉਹਦਾ ਕ੍ਰਾਸ ਐਗਜ਼ਾਮੀਨੇਸ਼ਨ ਜਿਹੜਾ ਦੋਸ਼ੀ ਪੱਖ ਦੇ ਬਚਾਅ ਪੱਖ ਦੇ ਜਿਹੜੇ ਵਕੀਲ ਸਾਹਿਬਾਨ ਸੀ, ਉਹਨਾਂ ਨੇ ਉਹਨੂੰ ਕ੍ਰਾਸ ਐਗਜ਼ਾਮੀਨੇਸ਼ਨ ਕੀਤਾ। ਜੱਗੂ ਭਗਵਾਨਪੁਰੀ ਦੇ ਜਿਹੜੇ ਕੌਂਸਲ ਨੇ, ਉਹ ਕਿਸੇ ਕਾਰਨ ਕਰਕੇ ਮਾਨਯੋਗ ਅਦਾਲਤ ਵਿੱਚ ਨਹੀਂ ਪਹੁੰਚ ਸਕੇ। ਇਸ ਕਰਕੇ ਉਹਨਾਂ ਨੇ ਰਿਕੁਐਸਟ ਕੀਤੀ ਤਾਂ ਮਾਨਯੋਗ ਅਦਾਲਤ ਨੇ ਉਹਨਾਂ ਦੀ ਰਿਕੁਐਸਟ ਨੂੰ ਮੰਨਦੇ ਹੋਏ ਤੇ ਜੱਗੂ ਭਗਵਾਨਪੁਰੀ ਦੇ ਐਡਵੋਕੇਟ ਨੂੰ ਜਿਹੜੀ ਇੱਕ ਅਪਰਚੂਨਿਟੀ ਦਿੱਤੀ ਹੈ ਕਿ ਉਹ ਆਪਦਾ 27 ਤਰੀਕ ਨੂੰ ਜੋ ਵੀ ਕ੍ਰਾਸ ਐਗਜ਼ਾਮੀਨੇਸ਼ਨ ਉਹਨੂੰ ਕਨਕਲੂਡ ਕਰ ਦੇਣ ਔਰ ਫਰਦਰ ਜਿਹੜੇ ਵਿਟਨੈਸ ਹੈਗੇ ਉਹਨਾਂ ਨੂੰ ਸੰਮਨ ਕੀਤਾ ਮਾਨਯੋਗ ਅਦਾਲਤ ਨੇ 27/9/2024 ਲਈ।
ਬਾਕੀ ਹੁਣ ਜਿਹੜੀ ਅਗਲੀ ਪੇਸ਼ੀ ਹੈਗੀ ਉਦੋਂ ਗਵਾਹ ਵੀ ਬੁਲਾਏ ਗਿਆ ਕੋਈ ਹੋਰ ਜਾਂ ਸਿੱਧੂ ਦੇ ਫਾਦਰ ਨੂੰ ਵੀ?
ਬਿਲਕੁਲ, ਉਹ ਬਲਕੌਰ ਸਿੰਘ ਨੂੰ ਤੇ ਇੱਕ ਹੋਰ ਜਿਹੜੇ ਇਸ ਕੇਸ ਦੇ ਆਈ ਵਿਟਨੈਸ ਨੇ, ਉਹਨਾਂ ਨੂੰ ਵੀ ਮਾਨਯੋਗ ਅਦਾਲਤ ਨੇ ਸੰਮਨ ਕੀਤਾ ਹੈਗਾ ਅਗਲੀ ਡੇਟ ਲਈ ਉਹਨਾਂ ਦੀ ਗਵਾਹੀ।